ਇੱਕ ਕਲਾਕਾਰ ਤੋਂ ਵਧੀਆ ਇਨਸਾਨ ਵੀ ਸੀਗੇ ਉਹ ਮੈਨੂੰ ਪਤਾ ਮੈਂ ਕਹਿੰਦਾ ਦੱਸੇ ਵੀ ਜੇ ਸਤਜਗ ਦੇ ਵਿੱਚ ਮਤਲਬ ਜੋ ਸਰਵਣ ਪੁੱਤ ਹੁੰਦੇ ਸੀਗੇ ਜਸਿੰਦਰ ਭੱਲਾ ਨੇ ਆਪਣੇ ਮਾਪੇ ਵਾਸਤੇ ਉਹ ਬਣ ਕੇ ਦਿਖਾਇਆ ਉਹ ਇੱਕ ਬਹੁਤ ਵਧੀਆ ਪਿਤਾ ਬਹੁਤ ਵਧੀਆ ਪਤੀ ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ ਜੋ ਮੇਰੇ ਵਾਸਤੇ ਉਹ ਕਰਗੇ ਸ਼ਾਇਦ ਉਹਨਾਂ ਅਰਜ਼ਰਬ ਨਹੀਂ ਕਰਦਾ ਸੀਗਾ ਮੈਨੂੰ ਜੋ ਪਿਆਰ ਸਤਿਕਾਰ ਦੁਨੀਆ ਤੇ ਉਹਨਾਂ ਨੇ ਕੀਤਾ ਛਣਕਾਟਾ ਤੋਂ ਲੈ ਕੇ ਹੰਤ ਤੱਕ ਮੈਨੂੰ ਲੱਗਦਾ ਜੋਬ ਬਹੁਤ ਬਿਜ਼ੀ ਹੋ ਗਿਆ ਤਾਂ ਫਿਲਮਾਂ ਕਿਉਂ ਨਹੀਂ ਹੁੰਦਾ ਤੇ ਮੇਰੇ ਨਾਲ ਆ ਮੇਰੀਆਂ ਮਜਬੂਰੀਆਂ ਆਪਣੇ ਜੋਬ ਕਰਕੇ ਸੀਗੀਆਂ ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ ਦੁਨੀਆਂ ਵਾਸਤੇ ਇੱਕ ਉਹ ਐਗਜ਼ਾਮਪਲ ਛੱਡ ਗਏ ਮੈਂ ਕੀ ਕਰਾਂ ਜਿੰਦਰ ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬੌਂਸਰ ਨਾਲ ਗੱਡੀ ਜਾ ਬੈਠਦੇ ਆ ਤੁਸੀਂ ਕਹਿੰਦੇ ਜਿੰਨੀ ਵਾਰੀ ਫੋਟੋ ਮਾਰ ਚਾਹੋ ਤੇ ਵੀ ਕੈਮਰਾ ਨਾਲ ਆਪਣੀ ਸੈਲਫੀ ਕਰ ਲੈਣੀ ਇੰਨਾ ਦਿਲਕੁਣ ਪਿਆਰ ਕਰਦੇ ਸੀਗੇ ਮੈਨੂੰ ਲੱਗਦਾ ਪਿਆਰ ਜਿਹੜਾ ਵੰਡ ਗਏ ਨਾ ਉਹ ਦੁਨੀਆ 'ਚ ਹਮੇਸ਼ਾ ਕੈਮਰਾ ਹੁੰਦਾ ਤੁਸੀਂ ਕਿੰਨਾ ਕੋਨਾ ਚ ਬਦਲਾਅ ਦੇਖਿਆ ਛਣਕਾਟਾ ਤੋਂ ਲੈ ਕੇ ਅੱਜ ਤੱਕ ਕਿਉਂਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ ਜਸਵਿੰਦਰ ਪੱਲਾ ਦੇ ਵਿੱਚ ਐਜ਼ ਹਿਊਮਨ ਤੁਸੀਂ ਕੀ ਕੋਈ ਦੇਖਿਆ ਛਣਕਾਟਾ ਤੋਂ ਲੈ ਕੇ ਅੱਜ ਤੱਕ ਇਸ ਤੱਕ ਮੈਂ ਇਹ ਮਹਿਸੂਸ ਕੀਤਾ ਕਿ ਜਸਵਿੰਦਰ ਪੱਲਾ ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਿਕਾਰ ਪਿਆਰ ਦਿੱਤਾ ਆਪਣੇ ਬੱਚਿਆਂ ਨੂੰ ਉਹਨਾਂ ਦੀ ਬੇਟੀ ਯੂਰਪ ਚਾਹ ਬੇਟਾ ਪਖਰਾਜ ਪੱਲਾ ਫਿਲਮਾਂ ਦਾ ਵੱਡਾ ਹੀਰੋ ਆ ਪੰਜ ਫਿਲਮਾਂ ਚੀ ਉਹ ਐਜ਼ ਹੀਰੋ ਦੇ ਚੁੱਕਾ ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜਵਾਂ ਕਿ ਮੈਂ ਜਦੋਂ ਇੱਥੇ ਕੋਲ ਬੈਠਣਾ ਇਸੇ ਕਰਕੇ ਕਿ ਜਦੋਂ ਮੈਂ ਦੇਖਣਾ ਬੰਬਈ ਤੋਂ ਵੱਡੇ-ਵੱਡੇ ਫਿਲਮ ਤਰੰਦਰ ਪ੍ਰੋਡਿਊਸਰ ਡਾਇਰੈਕਟਰ ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀ ਹੱਥ ਲਾਉਣਾ ਤੇ ਮੈਂ ਹੱਸਦਾ ਕਹਿੰਦਾ ਮੈਂ ਕਹਿੰਦਾ ਸੁੰਦਰ ਜੋ ਬਾਲੀਵੁੱਡ ਚੰਤਾਪ ਬਚਨ ਦਾ ਮਕਾਮ ਆ ਨਾ ਉਹ ਮੇਰੇ ਵੀ ਸੁੰਦਰ ਭੱਲਾ ਦਾ ਪੰਜਾਬੀ ਫਿਲਮ ਇੰਡਸਟਰੀ ਚ ਆ ਲੋਕੀ ਤੈਨੂੰ ਪਿਆਰ ਖੜਦੇ ਆ ਕਿ ਕਿਹੜੀ ਫਿਲਮ ਬਣਾਈਏ ਕਿੰਨਾ ਬੜੀ ਸਟੋਰੀ ਕਿਹੜੀ ਲਗੀਏ ਕਲਾਕਾਰ ਕਿਹੜੇ ਲਗੀਏ ਇਹ ਮਕਾਮ ਉਸ ਬੰਦੇ ਨੇ ਆਪਣੀ ਕਾਬਲੀਅ ਤੇ ਹੁਣ ਕਿਸ ਫਿਲਮ ਚ ਆ ਕੰਮ ਕਰ ਰਹੀ ਸੀ ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ ਕੈਰੀ ਇੰਡਕਟਾ 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ ਪਰ ਸਿਹਤ ਕਰਕੇ ਹੋਇਸ ਨਹੀਂ ਕਰ 파ਰੇ ਦਰਜੀ ਦਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਰ ਜੀ ਥਰੀ ਆ ਉੱਚ ਭੱਲਾ ਸਭ ਲੈਣਾ ਦਰਜੀ ਦਸਾਂਝੀ ਦਾ ਮੈਸੇਜ ਵੀ ਆਇਆ ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ ਉਹ ਨਹੀਂ ਜਾ ਸਕੇ ਇਸ ਕਰਕੇ ਸੋਜਦੇਵ ਜੀ ਉਹ ਸਾਡੇ ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰੇਟ ਫਿਲਮ ਹੋਰ ਦੇਣੀਆਂ ਸੀ ਉਹਨਾਂ ਨੇ ਪਰ ਪਰਮਾਤਮਾ ਨੇ ਨਹੀਂ ਮੰਨਿਆ ਸਰ ਮੈਂ ਅੰਤਿਮ ਸੰਸਕਾਰ ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰਦੇ ਆਂ ਪਹਿਲਾਂ 12 ਵਜੇ ਦੀ ਨਿਊਜ਼ ਚੱਲੀ ਗਈ ਸੀ ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਪਲੋਂਗੀ ਜਿਹੜਾ ਸਾਡਾ ਇੱਥੇ ਸੰਸਾਰਪੁਰ ਮੁਹਾਲੇ ਵਾਲਾ ਉੱਥੇ ਸੰਸਕਾਰ ਕਰਾਂਗੇ ਉਸ ਤੋਂ ਬਾਅਦ ਅਸੀਂ ਤਕਰੀਬਨ 1.5-2 ਵਜੇ ਸਚਤਨ ਗੁਰਦੁਆਰੇ ਅਲਾਨੀ ਦੇ ਪਾਟਲੇ ਤੇ ਠਹਿਾਵਾਂਗੇ ਸੋ ਅਸੀਂ 12 ਵਜੇ ਟਾਈਂਡਰ 1 ਵਜੇ ਦਾ ਕਰਤਾ ਇਹ ਸਾਡਾ ਮੈਸੇਜ ਜਦਾਂ ਠੀਕ ਹੈ